ਸਵਾਗਤ ਹੈ ਦੋਸਤੋ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਤਸਵੀਰਾਂ ਤੁਹਾਨੂੰ ਭਵਾਨੀਗੜ੍ਹ ਦੀਆਂ ਦਿਖਾ ਰਿਹਾ, ਜਿੱਥੇ ਪੂਰਾ ਮੀਡੀਆ ਤੁਹਾਨੂੰ ਨਜ਼ਰ ਆ ਰਿਹਾ ਹੈ, ਇਲੈਕਟ੍ਰੋਨਿਕ ਮੀਡੀਆ ਹੋਵੇ ਜਾਂ ਪ੍ਰਿੰਟ ਮੀਡੀਆ ਹੋਵੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਵੈਸੇ ਤਾਂ ਭਵਾਨੀਗੜ੍ਹ ਦੇ ਅੰਦਰ ਸੱਤ ਕਲੱਬ ਨੇ, ਪਰ ਇੱਕ ਝੰਡੇ ਦੇ ਥੱਲੇ ਇਕੱਠੇ ਹੋਣ ਦੇ ਲਈ ਸੰਯੁਕਤ ਪ੍ਰੈਸ ਕਲੱਬ ਜੋ ਬਣਿਆ ਹੋਇਆ ਹੈ, ਅੱਜ ਉਸ ਦੀ ਚੋਣ ਕੀਤੀ ਗਈ ਹੈ। ਦੋ ਸਾਲਾਂ ਬਾਅਦ ਚੋਣ ਹੋਈ ਹੈ ਤੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਅੱਜ ਗੁਰਦਰਸ਼ਨ ਸਿੰਘ ਸਿੱਧੂ, ਜੋ ਪੀਟੀਸੀ ਚੈਨਲ ਤੋਂ ਨੇ, ਉਹ ਕਲੱਬ ਦੇ ਪ੍ਰਧਾਨ ਬਣ ਗਏ ਨੇ ਤੇ ਜਰਨੈਲ ਸਿੰਘ ਮਾਝੀ ਚੇਅਰਮੈਨ ਬਣ ਗਏ ਨੇ। ਉੱਥੇ ਹੀ ਵਿਕਾਸ ਮਿੱਤਲ ਸਰਪ੍ਰਸਤ ਬਣ ਗਏ ਨੇ, ਤਰਸੇਮ ਕੰਸਲ ਖਜ਼ਾਨਚੀ ਚੁਣੇ ਗਏ ਨੇ ਤੇ ਗੁਰਪ੍ਰੀਤ ਸਿੰਘ ਗਰੇਵਾਲ ਜਨਰਲ ਸੈਕਟਰੀ ਚੁਣੇ ਗਏ ਨੇ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਪਹਿਲਾਂ ਆਪਾਂ ਸੁਣਦੇ ਹਾਂ।
ਵਿਸ਼ਵਾਸ ਜਤਾਇਆ, ਪ੍ਰਧਾਨ ਬਣਾਇਆ, ਕਿਵੇਂ ਦੀ ਕੰਮ ਕਰੋਗੇ, ਕਿਵੇਂ ਦਾ ਤੁਹਾਡਾ ਟਾਰਗੇਟ ਰਹੂਗਾ?
ਪਹਿਲਾਂ ਤਾਂ ਮੈਂ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਜਿਨ੍ਹਾਂ ਨੇ ਇਹ ਵਡਿਆਈ ਬਖਸ਼ੀ ਹੈ, ਤੇ ਦੂਜੇ ਪਾਸੇ ਮੈਂ ਸਾਰੇ ਸੰਯੁਕਤ ਪ੍ਰੈਸ ਕਲੱਬ ਦੇ ਭਾਈਚਾਰੇ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵਿਸ਼ਵਾਸ ਜਤਾਇਆ, ਸਰਬਸੰਮਤੀ ਨਾਲ ਪ੍ਰਧਾਨ ਬਣਾਇਆ, ਤੇ ਜਰਨੈਲ ਸਿੰਘ ਮਾਝੀ ਨੇ ਸਾਡੇ ਚੇਅਰਮੈਨ ਬਣੇ ਨੇ ਤੇ ਆਰ ਜਿਹੜੇ ਕੰਸਲ ਜੀ ਨੇ ਇਹ ਸਾਡੇ ਕੈਸ਼ੀਅਰ ਬਣੇ ਨੇ। ਤੇ ਦੂਜੇ ਪਾਸੇ ਅਸੀਂ ਜਿਹੜੀ ਅੱਜ ਪ੍ਰਧਾਨਗੀ ਦੀ ਚੋਣ ਹੈ, ਇਹ ਬੜੀ ਜਿਸ ਤਰ੍ਹਾਂ ਸਾਡੀ ਪਹਿਲਾਂ ਵੀ ਸਰਬਸੰਮਤੀ ਨਾਲ ਹੁੰਦੀ ਹੈ, ਉਸੇ ਤਰ੍ਹਾਂ ਅਸੀਂ ਲਗਾਤਾਰ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਸਾਡਾ ਭਾਈਚਾਰਾ ਜਿਹੜਾ ਸੰਯੁਕਤ ਪ੍ਰੈਸ ਕਲੱਬ ਹੈ, ਉਸੇ ਤਰ੍ਹਾਂ ਇੱਕ ਮੁੱਠੀ ਦੇ ਵਿੱਚ ਬੰਦ ਹੋ ਕੇ ਆਪਣੇ ਜਿਹੜੇ ਪੱਤਰਕਾਰ ਭਾਈਚਾਰੇ ਨੂੰ ਮੁਸ਼ਕਲਾਂ ਆਉਂਦੀਆਂ ਨੇ ਉਹਦੇ ਤੇ ਕੰਮ ਕਰੀਏ, ਕਿਉਂਕਿ ਜਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਸਮਾਜ ਦੇ ਵਿੱਚ, ਜੋ ਰਾਜਨੀਤਿਕ ਅਦਾਰੇ ਨੇ, ਜਿਹੜੇ ਰਾਜਨੀਤਿਕ ਲੋਕ ਨੇ ਸਾਡੇ ਪੱਤਰਕਾਰ ਭਾਈਚਾਰੇ ਤੇ ਹਾਵੀ ਹੁੰਦੇ ਜਾ ਰਹੇ ਨੇ, ਕਿਤੇ ਵੀ ਕੋਈ ਇਨਸਲਟ ਕਰਦਾ ਤਾਂ ਉਸ ਨੂੰ ਇਕੱਠੇ ਹੋ ਕੇ ਅਸੀਂ ਇੱਕ ਮੰਚ ਤੇ ਇਕੱਠੇ ਹੋ ਕੇ ਉਸ ਦਾ ਸੋਲਿਊਸ਼ਨ ਲੱਭੀਏ। ਤੇ ਦੂਜੇ ਪਾਸੇ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਸਾਡਾ ਭਾਈਚਾਰਾ ਸੰਯੁਕਤ ਪ੍ਰੈਸ ਕਲੱਬ ਹੈ ਤੇ ਉਹਨੂੰ ਇਕੱਠੇ ਰੱਖਣ ਦੀ ਦਿਲੋਂ ਕੋਸ਼ਿਸ਼ ਕਰਾਂਗਾ, ਕਿਸੇ ਵੀ ਨਾਲ ਮਤਭੇਦ ਨਹੀਂ ਕਰੂੰਗਾ ਤੇ ਸਾਰਿਆਂ ਭਰਾਵਾਂ ਨੂੰ ਨਾਲ ਲੈ ਕੇ ਕਲੱਬ ਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ। ਤੇ ਮੈਂ ਇਹੀ ਅਰਦਾਸ ਕਰਦਾ ਵਾਹਿਗੁਰੂ ਅੱਗੇ ਕਿ ਜਿਹੜਾ ਸਾਡਾ ਸੰਯੁਕਤ ਪ੍ਰੈਸ ਕਲੱਬ ਹੈ ਉਹ ਇਸੇ ਤਰ੍ਹਾਂ ਅੱਗੇ ਵੱਲ ਵਧਦਾ ਜਾਵੇ।
ਜਰਨੈਲ ਸਿੰਘ ਮਾਝੀ ਜੀ, ਮੈਂ ਪ੍ਰੈਸ ਕਲੱਬ ਦਾ ਚੇਅਰਮੈਨ ਬਣਿਆ। ਮੈਂ ਚੇਅਰਮੈਨ ਬਣਨ ਤੇ ਸਾਰਿਆਂ ਨੂੰ ਮਤਲਬ ਮੁਬਾਰਕਾਂ ਦਿੰਦਾ ਅਤੇ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਵੀ ਅਸੀਂ ਪ੍ਰਧਾਨ ਤੇ ਚੇਅਰਮੈਨ ਤੇ ਬਾਕੀ ਸਾਰੀ ਟੀਮ, ਪੁਰਾਣੀ ਟੀਮ ਵੀ, ਨਵੀਂ ਵੀ, ਰਲ ਕੇ ਸਾਰਾ ਮਤਲਬ ਕੰਮ ਕਰਾਂਗੇ।
ਮੈਂ ਰਣਧੀਰ ਸਿੰਘ ਫੱਗੂਵਾਲਾ, ਪ੍ਰਧਾਨ ਸੰਯੁਕਤ ਪ੍ਰੈਸ ਕਲੱਬ। ਅੱਜ ਮੇਰੀ ਅਗਵਾਈ ਦੇ ਵਿੱਚ ਮੇਰੀ ਟਰਮ ਖਤਮ ਹੋਣ ਤੇ ਚੋਣ ਕੀਤੀ ਗਈ ਹੈ ਸਰਬਸੰਮਤੀ ਨਾਲ ਸਾਰੇ ਪੱਤਰਕਾਰ ਸਾਹਿਬਾਨ ਵੱਲੋਂ ਸੰਯੁਕਤ ਪ੍ਰੈਸ ਕਲੱਬ ਰਜਿਸਟਰਡ ਭਵਾਨੀਗੜ੍ਹ ਦੀ, ਜਿਹਦੇ ਵਿੱਚ ਗੁਰਦਰਸ਼ਨ ਸਿੰਘ ਸਿੱਧੂ ਪ੍ਰਧਾਨ ਬਣਾਏ ਗਏ ਨੇ ਤੇ ਆਪਣਾ ਜਰਨੈਲ ਸਿੰਘ ਮਾਝੀ ਚੇਅਰਮੈਨ ਬਣਾਏ ਗਏ ਨੇ ਤੇ ਬਾਕੀ ਟੀਮ ਦੀ ਵੀ ਚੋਣ ਹੋਈ ਆ। ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਗੁਰਦਰਸ਼ਨ ਸਿੰਘ ਸਿੱਧੂ ਤੇ ਮਾਝੀ ਸਾਹਿਬ ਨੂੰ ਵੀ ਬੜੇ ਵਧੀਆ ਤਰੀਕੇ ਨਾਲ ਜਿਹੜੀ ਚੋਣ ਹੋਈ ਅੱਜ ਭਵਾਨੀਗੜ੍ਹ ਦੇ ਪੱਤਰਕਾਰਾਂ ਨੇ ਕੀਤੀ ਆ। ਜਿਹੜੇ ਕੰਮ ਮੇਰੇ ਤੋਂ ਅਧੂਰੇ ਰਹਿ ਗਏ ਸੀ, ਇਹ ਇਹਨਾਂ ਨੂੰ ਨੇਪਰੇ ਚਾੜਨਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।